ਉਹਦਾ ਅਨੁਭਵ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਆਪਣੀ ਨਜ਼ਮ ਦੇ ਵਿੱਚ ਕਹਿੰਦਾ ਹੈ। लगता नहीं है दिल मेरा उजड़े दयार में। ਇਹ ਸਾਰਾ ਸੰਸਾਰ ਉਜਾੜ ਹੈ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਹਿੰਦਾ ਬਹੁਤ ਵੱਡੇ ਸ਼ਹਿਰ ਦੇ ਚ ਰਹਿੰਦਾ। ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਦੇ ਚ ਰਹਿੰਦਾ, ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੋਇਆ। ਕਿਹੜੀ ਗੱਲ ਦਾ ਜੋ ਹੈ ਸ਼ਹਿਰ ਹੈ? ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੈ, ਬੰਦਾ ਤੇ ਬੰਦੇ ਨਾਲ ਟੁੱਟਿਆ ਹੈ। ਕੋਈ ਮੇਲ ਨਹੀਂ, ਕੋਈ ਮਿਲਾਪ ਨਹੀਂ, ਕੋਈ ਮੇਲਾ ਨਹੀਂ। ਕਹਿੰਦਾ ਸਾਰਾ ਸੰਸਾਰ ਮੈਨੂੰ ਉਜਾੜ ਪ੍ਰਤੀਤ ਆਉਂਦਾ ਹੈ। ਬਹਾਦਰ ਸ਼ਾਹ ਜ਼ਫਰ। ਬੰਦਗੀ ਕਰਦਿਆਂ ਕਰਦਿਆਂ ਕੁਝ ਖੇਡ ਬਣ ਗਈ, ਅਨੁਭਵ ਮਿਲ ਗਿਆ। लगता नहीं है दिल मेरा उजड़े दयार में, किसकी बनी है आलमे नापायदार में। ਇਸ ਕੱਚੀ ਦੁਨੀਆ ਵਿੱਚ ਪੱਕੀ ਜ਼ਿੰਦਗੀ ਕਿਸ ਨੂੰ ਮਿਲੀ ਹੈ? ਇਸ ਕੱਚੇ ਸੰਸਾਰ ਵਿੱਚ ਪੱਕੇ ਮਹਿਲ ਕਿਸ ਦੇ ਬਣੇ ਨੇ? किसकी बनी है आलमे नापायदार में। ਅੱਗੇ ਚੱਲ ਕੇ ਕਹਿੰਦਾ, उम्रे दराज़ मांग कर लाए थे चार दिन। ਕਹਿੰਦਾ ਖੁਦਾ ਤੋਂ ਬੜੀ ਲੰਬੀ ਉਮਰ ਮੈਂ ਲੈ ਕੇ ਆਇਆ, ਚਾਰ ਦਿਨ। उम्रे दराज़ मांग कर लाए थे चार दिन, दो आरज़ू में कट गई दो इंतज़ार में। ਕਹਿੰਦਾ ਦੋ ਦਿਨ ਤੇ ਲੰਘ ਗਏ ਇੱਛਾ ਕਰਦੇ ਆਂ, ਤੇ ਦੋ ਦਿਨ ਲੰਘ ਗਏ, ਇੱਛਾ ਅੱਜ ਪੂਰੀ ਹੋਵੇਗੀ, ਕੱਲ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ ਪੂਰੀ ਹੋਵੇਗੀ, ਜ਼ਿੰਦਗੀ ਗਈ, ਜੀਵਨ ਗਿਆ। ਬੜੀ ਕੀਮਤੀ ਗੱਲ ਕਹਿ ਗਿਆ। ਇਹਨੂੰ ਇੱਕ ਹੋਰ ਫਕੀਰ ਇੰਜ ਕਹਿੰਦਾ ਹੈ, ਜੋ ਕੁਛ ਮੈਂ ਹਾਂ ਐ ਮੇਰੇ ਖੁਦਾ, ਅੱਧਾ ਸਮਾਂ ਅੱਧੀ ਸ਼ਕਤੀ ਮੇਰੀ ਲੱਗ ਗਈ ਉਸ ਨੂੰ ਛੁਪਾਉਣ ਵਿੱਚ, ਮੈਂ ਉਸ ਤੇ ਪਰਦੇ ਪਾਏ। ਔਰ ਜੋ ਕੁਛ ਮੈਂ ਨਹੀਂ ਹਾਂ, ਅੱਧੀ ਜ਼ਿੰਦਗੀ ਅੱਧੀ ਸ਼ਕਤੀ ਮੇਰੀ ਲੰਘ ਗਈ ਉਸ ਨੂੰ ਪ੍ਰਗਟ ਕਰਨ ਵਿੱਚ। ਉਮੀਦ ਇਹ ਗੱਲ ਪਕੜ ਦੇ ਚ ਆਈ ਹੋਵੇਗੀ। ਕਹਿੰਦਾ ਜੋ ਕੁਛ ਮੈਂ ਨਹੀਂ ਹਾਂ ਉਸ ਨੂੰ ਤੇ ਮੈਂ ਪ੍ਰਗਟ ਕਰਦਾ ਰਿਹਾ, ਔਰ ਜੋ ਕੁਛ ਮੈਂ ਹਾਂ ਉਸ ਤੇ ਮੈਂ ਪਰਦੇ ਪਾਉਂਦਾ ਰਿਹਾ। ਬਸ ਜ਼ਿੰਦਗੀ ਮੇਰੀ ਇਸ ਤਰ੍ਹਾਂ ਹੀ ਲੰਘੀ ਹੈ, ਜੀਵਨ ਮੇਰਾ ਇਸ ਤਰ੍ਹਾਂ ਹੀ ਲੰਘਿਆ। उम्रे दराज मांग कर लाए थे चार दिन, दो आरज़ू में कट गई दो इंतजार में। इन हसरतों से कह दो कहीं और जा बसें। ਇਹ ਅਰਮਾਨ, ਇਹ ਇੱਛਾਵਾਂ, ਇਹ ਤੜਪ, ਇਹ ਕਹਿ ਰਿਹਾ ਹੈ, ਅਭਿਆਸੀਆਂ ਨੂੰ ਫਰਿਆਦ ਪਿਆ ਕਰਦਾ ਹੈ, ਇਹ ਮੇਰੇ ਹਿਰਦੇ ਚੋਂ ਕੱਢੋ, ਕਿਸੇ ਹੋਰ ਜਗ੍ਹਾ ਜਾਓ।